ਸਤਿ ਸ਼੍ਰੀ ਅਕਾਲ, ਕੰਮ ਦੀ ਗੱਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਅੰਜਲੀ ਯਾਦਵ। ਦਿੱਲੀ, ਮੁੰਬਈ ਹੋਵੇ ਜਾਂ ਫਿਰ ਕੋਲਕਾਤਾ, ਦੇਸ਼ ਭਰ ਦੇ ਲੋਕ ਜਿਹੜੇ ਨੇ ਕੰਮ ਦੀ ਭਾਲ ਦੇ ਵਿੱਚ ਵੱਡੇ ਸ਼ਹਿਰਾਂ ਦੇ ਵਿੱਚ ਚਲੇ ਜਾਂਦੇ ਹਨ ਅਤੇ ਉੱਥੇ ਕਿਰਾਏ ਤੇ ਵੀ ਰਹਿੰਦੇ ਨੇ। ਤੇ ਜਦੋਂ ਵੀ ਬਾਹਰ ਆਉਣ ਵੇਲੇ ਜਿਹੜੇ ਲੋਕ ਨੇ ਉਹ ਕਿਰਾਏ ਤੇ ਮਕਾਨ ਲੈਂਦੇ ਹਨ ਤਾਂ ਉਹਨਾਂ ਨੂੰ ਰੈਂਟ ਐਗਰੀਮੈਂਟ ਬਣਵਾਉਣਾ ਪੈਂਦਾ ਹੈ। ਇਹ ਸੁਰੱਖਿਆ ਦੇ ਲਿਹਾਜ਼ ਤੋਂ ਮਹੱਤਵਪੂਰਨ ਵੀ ਹੈ ਤੇ ਇਸ ਦੇ ਨਾਲ ਹੀ ਇਹ ਰੈਂਟ ਐਗਰੀਮੈਂਟ ਦੇ ਵਿੱਚ ਕਈ ਤਰ੍ਹਾਂ ਦੀ ਜਾਣਕਾਰੀ ਲਿਖੀ ਹੁੰਦੀ ਹੈ ਤੇ ਇਸ ਦੇ ਵਿੱਚ ਕਿਰਾਏਦਾਰ ਦੇ ਮਕਾਨ ਮਾਲਕ ਦਾ ਨਾਮ, ਪਤਾ, ਕਿਰਾਏ ਦੀ ਰਕਮ, ਕਿਰਾਏ ਦੀ ਮਿਆਦ ਦੇ ਨਾਲ ਨਾਲ ਹੋਰ ਵੀ ਚੀਜ਼ਾਂ ਜਿਹੜੀਆਂ ਨੇ ਉਹਨੂੰ ਲਿਖਿਆ ਹੋ ਜਾਂਦਾ ਹੈ। ਤੇ ਰੈਂਟ ਐਗਰੀਮੈਂਟ ਇੱਕ ਤਰ੍ਹਾਂ ਦਾ ਲੀਜ਼ ਐਗਰੀਮੈਂਟ ਹੀ ਹੁੰਦਾ ਹੈ, ਪਰ ਖਾਸ ਗੱਲ ਇਹਦੇ ਵਿੱਚ ਇਹ ਹੈ ਕਿ ਜ਼ਿਆਦਾਤਰ ਜਿਹੜੇ ਨੇ ਪੂਰੇ ਸਾਲ ਦੇ ਵਿੱਚ ਰੈਂਟ ਐਗਰੀਮੈਂਟ ਸਿਰਫ ਗਿਆਰਾਂ ਮਹੀਨੇ ਦੇ ਲਈ ਹੀ ਕੀਤਾ ਜਾਂਦਾ ਹੈ। ਤਾਂ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਐਗਰੀਮੈਂਟ ਜਿਹੜਾ ਹੈ ਸਿਰਫ ਗਿਆਰਾਂ ਮਹੀਨਿਆਂ ਦੇ ਲਈ ਹੀ ਕਿਉਂ ਕੀਤਾ ਜਾਂਦਾ ਹੈ, ਜਦਕਿ ਸਾਲ ਦੇ ਵਿੱਚ ਤਾਂ ਬਾਰਾਂ ਮਹੀਨੇ ਹੁੰਦੇ ਨੇ? ਜੇਕਰ ਤੁਹਾਨੂੰ ਨਹੀਂ ਪਤਾ ਹੈ ਕਿ ਇੱਦਾਂ ਕਿਉਂ ਕੀਤਾ ਜਾਂਦਾ ਹੈ ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਗਿਆਰਾਂ ਮਹੀਨਿਆਂ ਦੇ ਲਈ ਕਿਰਾਏ ਦਾ ਸਮਝੌਤਾ ਕਰਨ ਦਾ, ਯਾਨੀ ਕਿ ਕਿਰਾਏ ਦਾ ਜਿਹੜਾ ਰੈਂਟ ਐਗਰੀਮੈਂਟ ਹੈ ਉਸ ਦੇ ਕਰਨ ਦੇ ਪਿੱਛੇ ਦਾ ਕਾਰਨ ਹੈ ਰਜਿਸਟ੍ਰੇਸ਼ਨ ਐਕਟ ਉੱਨੀ ਸੌ ਅੱਠ। ਰਜਿਸਟ੍ਰੇਸ਼ਨ ਐਕਟ ਉੱਨੀ ਸੌ ਅੱਠ ਦੇ ਸੈਕਸ਼ਨ ਸਤਾਰਾਂ ਦੀਆਂ ਸ਼ਰਤਾਂ ਦੇ ਅਨੁਸਾਰ ਲੀਜ਼ ਐਗਰੀਮੈਂਟ ਜੇਕਰ ਇੱਕ ਸਾਲ ਤੋਂ ਘੱਟ ਹੈ ਤਾਂ ਐਗਰੀਮੈਂਟ ਰਜਿਸਟਰ ਕਰਾਉਣਾ ਜ਼ਰੂਰੀ ਨਹੀਂ ਹੈ। ਇਸ ਦਾ ਮਤਲਬ ਹੈ ਕਿ ਬਾਰਾਂ ਮਹੀਨਿਆਂ ਤੋਂ ਘੱਟ ਦੇ ਰੈਂਟ ਐਗਰੀਮੈਂਟਾਂ ਦੇ ਬਿਨਾਂ ਰਜਿਸਟ੍ਰੇਸ਼ਨ ਤੋਂ ਹੀ ਕੀਤੇ ਜਾ ਸਕਦੇ ਨੇ। ਇਹ ਵਿਕਲਪ ਜਿਹੜਾ ਹੈ ਮਕਾਨ ਮਾਲਕਾਂ ਅਤੇ ਕਿਰਾਏਦਾਰਾਂ ਨੂੰ ਦਸਤਾਵੇਜ਼ਾਂ ਦਸਤਾਵੇਜ਼ਾਂ ਤੇ ਰਜਿਸਟਰ ਕਰਨ ਦੇ ਪ੍ਰਕਿਰਿਆਵਾਂ ਤੋਂ ਜਿਹੜਾ ਹੈ ਤੇ ਖਰਚੇ ਤੋਂ ਬਚਾ ਲੈਂਦਾ ਹੈ। ਇਸ ਦੇ ਲਈ ਸਬ ਰਜਿਸਟਰਾਰ ਦਫ਼ਤਰ ਜਾਣ ਦੀ ਪ੍ਰਕਿਰਿਆ ਤੋਂ ਵੀ ਜ਼ਰੂਰ ਜਿਹੜੀ ਹੈ ਤੁਸੀਂ ਬਚ ਜਾਂਦੇ ਹੋ। ਕਿਰਾਏਦਾਰੀ ਦੀ ਮਿਆਦ ਇੱਕ ਸਾਲ ਤੋਂ ਘੱਟ ਹੋਣ ਤੇ ਰਜਿਸਟਰ ਨਾ ਕਰਨ ਦਾ ਜਿਹੜਾ ਸਟੈਪ ਹੈ ਉਹ ਸਟੈਂਪ ਡਿਊਟੀ ਚਾਰਜ ਵੀ ਬਹੁਤ ਬਚਤ ਹੋ ਜਾਂਦੀ ਹੈ, ਜੋ ਕਿ ਕਿਰਾਏ ਦੇ ਸਮਝੌਤੇ ਨੂੰ ਰਜਿਸਟਰ ਕਰਨ ਤੇ ਅਦਾ ਕਰਨੇ ਪੈਂਦੇ ਨੇ। ਅਜਿਹੇ ਖਰਚਿਆਂ ਤੋਂ ਬਚਣ ਦੇ ਲਈ ਮਕਾਨ ਮਾਲਿਕ ਅਤੇ ਕਿਰਾਏਦਾਰ ਆਮ ਤੌਰ ਤੇ ਆਪਸੀ ਸਹਿਮਤੀ ਦੇ ਨਾਲ ਲੀਜ਼ ਨੂੰ ਰਜਿਸਟਰ ਕਰਨ ਦਾ ਫੈਸਲਾ ਕਰਦੇ ਨੇ। ਯਾਨੀ ਕਿ ਕਿਰਾਏ ਤੋਂ ਇਲਾਵਾ ਰਜਿਸਟ੍ਰੇਸ਼ਨ ਵਰਗੀਆਂ ਹੋਰ ਕਾਨੂੰਨੀ ਪ੍ਰਕਿਰਿਆਵਾਂ ਦੇ ਵਿੱਚ ਹੋਣ ਵਾਲੀਆਂ ਜਿਹੜੀਆਂ ਮੁਸ਼ਕਲਾਂ ਨੇ ਤੇ ਖਰਚਿਆਂ ਤੋਂ ਬਚਣ ਦੇ ਲਈ ਗਿਆਰਾਂ ਮਹੀਨਿਆਂ ਦੇ ਲਈ ਕਿਰਾਏ ਦਾ ਜਿਹੜਾ ਰਜਿਸਟ੍ਰੇਸ਼ਨ ਹੈ, ਇਕਰਾਰਨਾਮਾ ਹੁੰਦਾ ਹੈ, ਉਸ ਨੂੰ ਕਰਨ ਦਾ ਰੁਝਾਨ ਲੋਕਾਂ ਦੇ ਵਿੱਚ ਪ੍ਰਚਲਿਤ ਹੈ, ਕਿਉਂਕਿ ਤੁਸੀਂ ਜਿੰਨੀ ਜ਼ਿਆਦਾ ਲੰਬੀ ਮਿਆਦ ਦਾ ਐਗਰੀਮੈਂਟ ਕਰਦੇ ਹੋ ਤੁਹਾਨੂੰ ਉਨੇ ਹੀ ਜ਼ਿਆਦਾ ਪੈਸੇ ਦੇਣੇ ਪੈਣਗੇ ਤੇ ਗਿਆਰਾਂ ਮਹੀਨਿਆਂ ਦੇ ਘੱਟ ਸਮੇਂ ਦੇ ਲਈ ਐਗਰੀਮੈਂਟ ਜਿਹੜਾ ਹੁੰਦਾ ਉਸ ਦੇ ਵਿੱਚ ਕੋਈ ਵਾਧੂ ਚਾਰਜ ਨਹੀਂ ਦੇਣਾ ਪੈਂਦਾ। ਇਸੇ ਲਈ ਲੋਕ ਜਿਹੜੇ ਨੇ ਇਸ ਨੂੰ ਜ਼ਿਆਦਾ ਪਸੰਦ ਕਰਦੇ ਨੇ। ਤੇ ਫਿਲਹਾਲ ਕੰਮ ਦੀ ਗੱਲ ਦੇ ਵਿੱਚ ਇੱਥੇ ਇੰਨਾ ਹੀ, ਇੱਥੇ ਇੱਕ ਰੁਕਾਂਗੇ ਛੋਟੇ ਜਿਹੇ ਬ੍ਰੇਕ ਦੇ ਲਈ।